ਆਹ ਬੱਕਰੀ ਆ, ਅਠਾਰਾਂ ਹਜ਼ਾਰ ਰੁਪਈਆ ਆਖਿਆ ਸਰਪੰਚ ਸਾਹਿਬ ਨੇ।
ਮੈਂ ਨੌ ਹਜ਼ਾਰ ਆਖਿਆ ਤੂੰ।
ਤੇ ਬਾਈ ਨੇ ਆਖਿਆ ਨੌ ਹਜ਼ਾਰ। ਕੋਟਕਪੂਰੇ ਤੋਂ ਆਏ ਆ।
ਦੇ ਦੇ ਦੇ।
ਤੂੰ ਦੱਸ ਦੇ, ਕੋਈ ਨਹੀਂ।
ਦਸ ਹਜ਼ਾਰ ਦੀ ਪਾ ਯਾਰ, ਸੌ ਹਜ਼ਾਰ।
ਦਸ ਦੀ ਦਾ ਦਸ।
ਵਜ਼ਨ ਦੇ ਹਿਸਾਬ ਕਿਉਂ ਵੀ।
ਪਾ ਦੇ ਜੇ ਬਾਤੀ ਹੁਣ ਤੁਸੀਂ ਉਹ ਕਿਹੜਾ ਨਾ ਕਰਦਾ।
ਮੈਂ ਤਾਈਆਂ ਤੈਨੂੰ ਆਖਿਆ ਵੀ ਨਾ ਮੈਂ ਸੌ ਆਖਿਆ ਨਾ ਪੰਜਾਹ, ਆਪੇ ਬ- ਬੋਲ ਦੋ ਜਿੰਨੇ ਦੀ ਹੈਗੀ ਫੜਾ ਦੋ। ਮੈਂ ਮੈਂ ਕਿਹੜਾ ਰੱਖਣੀ ਐ ਇਹਨੂੰ?
ਹਾਂ, ਇਹਨਾਂ ਨੇ ਤਾਂ ਟੰਗ ਦੇਣੀ ਆ।
ਨਾ ਤਾਂ ਟੰਗ ਦੇਣੀ ਹੈ ਵੀ ਵਜਨ ਦਾ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਬਸ ਫਿਰ ਤੁਲ ਗਈ ਇਹ ਤਾਂ।
ਕਿੰਨਾ ਵਜਨ ਪਾਇਆ ਬਾਈ?
ਬਸ ਮੈਂ ਤਾਂ ਪਤਾ ਆਪਣਾ ਵੀ ਪਤਾ ਉਹਨਾਂ ਦੇ ਹਿਸਾਬ ਕਿਤਾਬ ਹੋਏਗਾ ਤਾਂ ਇੰਨਾ ਕੀ।
ਹੈਗਾ ਵੀਹ ਕਿਲੋ?
ਨਹੀਂ ਨਹੀਂ ਇੰਨਾ
ਹੂੰ।
ਹੈਗੀ ਆ।
ਨਹੀਂ ਹੈ, ਉਹ ਜਿਹੜੀ ਹੈਗੀ ਸੀ ਉਹ ਹੈਗੀ ਸੀ ਉਦੋਂ। ਹਾਂ, ਨਹੀਂ, ਉਹ ਚਲੋ ਜਿਹੜੀ ਠੀਕ ਹੈ, ਆਪਦੇ ਆਪਦੇ ਹਿਸਾਬ ਕਿਤਾਬ ਆਖਿਆ। ਮੈਂ ਕੋਈ ਨੌ ਹਜ਼ਾਰ ਆਖਿਆ, ਤੂੰ ਸਿੱਧਾ ਹੀ ਪਾਇਆ।
ਉਹ ਨਹੀਂ ਫਿਰ।
ਨਹੀਂ ਫਿਰ ਗੱਲ ਵੀ ਠੀਕ ਹੈ, ਫਿਰ ਸਵਾਦ ਵੀ ਆਉਂਦਾ ਫਿਰ ਗੱਲ ਦਾ।
ਕਰਨਾ ਕੀ ਲਾ ਲਾ।
ਲੈ ਲਾ ਸੌ ਲਾ ਲਾ, ਪੰਜਾਹ ਲਾ ਲਾ,
ਦੋ ਸੌ ਲਾ ਲਾ, ਪੰਜਾਹ ਲਾ ਲਾ, ਉਹ ਨਵੇੜੇ ਦੀ ਨਿਬੜਨੀ।
ਨਹੀਂ ਨਿਬੜਦੇ, ਬਸ ਇਹ ਨਿਬੜਦੀ ਹੈ। ਮੈਂ ਪਹਿਲਾਂ ਬੋਲਿਆ ਕੋਈ? ਤੂੰ ਆਖਿਆ ਕਰਦੇ, ਮੈਂ ਕਰ ਲਾ।
ਮੈਨੂੰ ਪਤਾ ਨਾ ਹੈਗਾ।
ਨਹੀਂ ਫਿਰ ਹੁਣ ਇਦੋਂ ਬਾਅਦ ਨਹੀਂ, ਇਦੋਂ ਬਾਅਦ ਤੇ ਮੇਰੇ ਕੋਲ ਕੁਝ ਨਹੀਂ ਨਾ ਹੈਗਾ ਫਿਰ ਮੈਂ ਕਿਹੜਾ ਬੱਕਰੇ ਨਾ ਮੈਂ ਸੋਹਣੀ ਨਹੀਂ ਹੈ ਨੀ, ਵੇਖ ਲੈ, ਪਤਾ ਮੈਨੂੰ, ਵੇਖ ਲੈ ਤੂੰ ਆਪ ਹੀ ਹਿਸਾਬ ਲਾ।
ਹੈਗਾ ਵਾ। ਸਾਰਾ ਕੁਝ ਹੈਗਾ। ਸਾਰਾ ਕੁਝ ਹੈਗਾ।
ਹਾਂ, ਇਹ ਨਹੀਂ ਇਹਦੇ ਵਿੱਚ।
ਬਜਟ ਕੀ ਹੋਈ ਮੈਨੂੰ ਪੰਤਾਲੀ ਚਾਲੀ ਪੰਤਾਲੀ
ਠੀਕ ਆ ਤਾਂ ਗੋਪੀ।
ਦਸ ਆਖਿਆ।
ਦਸ ਮੈਂ ਨੌ ਆਖਿਆ ਸੀ, ਕਹਿੰਦਾ ਦਸ ਦੀ ਦੇਣੀ ਆ, ਤੇ ਕਹਿੰਦਾ ਦੋ, ਤੇ ਮੈਂ ਕਿਹਾ ਵੀ ਮੈਂ ਤਾਂ ਬੋਲਿਆ ਹੁਣ ਤੈਨੂੰ ਵੀ ਤੁਹਾਨੂੰ ਵੀ ਪਤਾ ਹੀ ਇਸ ਗੱਲ ਦਾ ਮੈਂ- ਮੈਂ ਪਾਈਆ।
ਨੀਗਾ।
ਚਲੋ।
ਲਾ ਦਾ।
ਇਹ ਤੁਹਾਡੇ ਤੇਰੇ ਵਿੱਚ ਹੀ ਤੇਰੀ ਇਹ ਐ ਨਾ ਕਿ ਵਿੱਚ ਹੀ, ਇਸੇ ਦੀ ਵੀ ਇਹ ਹਿੱਸਾ ਹਿੱਸਾ ਹੈ।
ਜੇ ਹੁੰਦੀ ਤਾਂ ਇਹ ਰੱਦ ਬਲੱਦ ਨਹੀਂ ਕਰਦਾ ਸੀਗਾ।
ਤਿੰਨ, ਚਾਰ, ਪੰਜ, ਛੇ, ਸੱਤ।
ਆਹ ਪੱਠ ਦਾ ਸੌਦਾ ਜੀ।
ਨੌ, ਦਸ।
ਪੂਰੀ ਆ।
ਲਿਆ ਵੀ।
ਤੇ ਫਿਰ ਤੂੰ ਦਸ ਹੀ ਅੱਗੇ ਫੜਾ ਦੇ, ਮੈਂ ਫੜਾ ਦੇ ਕਿਉਂ ਨਹੀਂ?
ਲਿਆ।
ਉਹਨੇ ਗਿਣੇ ਵੀ ਨਹੀਂ, ਤੂੰ ਗੱਲ ਨਹੀਂ ਗਿਣੇ ਵੀ ਨਹੀਂ।
ਚੱਕ ਲਾ।
ਨਹੀਂ ਨਹੀਂ।
ਉਹ ਤਾਂ ਫਿਰ ਐਂ ਦਾ।
ਹੋਰ ਵੀਰੇ, ਕੀ ਹਾਲ ਆ?
ਜੇ ਕੁੱਤਾ ਹੋਇਆ ਹੁੰਦਾ ਇਹ ਤਾਂ ਆਪਾਂ ਹੁੰਦੇ ਨੂੰ।
ਲਿਆ ਲਿਆ, ਨਪੇੜਾ ਜਿਆਦਾ ਫਿਰ
ਮੈਂ ਮੈਂ ਤੇਰੇ ਨਾਲ ਗੱਲ ਤੈਨੂੰ ਕੋਈ ਆਖਿਆ ਕੋਈ ਸੌ ਪੰਜਾਹ ਤੇ ਤੂੰ ਉਹ ਸਰਪੰਚ ਨੂੰ ਵੀ ਪਤਾ ਹੀ ਹੈ ਉਹ ਹਾਂ, ਨਹੀਂ ਐਂ ਕਿਉਂ ਮੈਂ ਆਹੋ ਮੈਂ ਕਿਉਂ ਆਪਾਂ ਕਿਹੜਾ ਰੱਖਣੀ ਹੈ ਕੋਈ ਇਹੋ ਨਹੀਂ ਗੱਲ ਗੱਲ ਮੈਂ ਤਾਂ ਦੂਰੀ ਦੂਰੀ।
ਛੱਡ ਕੇ ਆਪੇ ਛੱਡ ਕੇ ਦੇਵਾਂਗੇ। ਨਹੀਂ, ਤੁਹਾਨੂੰ ਵੀ ਛੱਡ ਕੇ ਦੇਵਾਂਗੇ, ਮੈਨੂੰ ਪਤਾ।
ਲਿਆ ਲਿਆ ਲਿਆ, ਤੂੰ ਹੋਰ ਗੱਲ ਕਰ।
ਉਹ ਬਸ ਹੁਣ ਬਸ ਆਹੀ ਆ ਸੌ ਉੱਤੇ ਮੈਂ।
ਕਿੰਨਾ ਕੁ ਫਰਕ ਆ ਤੁਹਾਡਾ?
ਦੋ ਸੌ ਮੇਰੇ ਤੋਂ ਉੱਨੀ ਨਹੀਂ, ਨਹੀਂ, ਫਰਕ ਕੋਈ ਨਹੀਂ ਪਿਆ ਇਹਦੇ ਵਿੱਚ।
ਫਰਕ ਅਜੇ ਬੜਾ ਪਿਆ। ਗਾਂਹ ਹੁਣ ਜੈ ਜੇ ਮੈਂ ਕਰਦਾ ਸੀਗਾ ਇਹ ਹੁਣ।
ਫਰਕ ਪਿਆ ਨਹੀਂ ਨਾ, ਫਰਕ ਜੇ ਹੁੰਦਾ ਤਾਂ ਮੈਂ ਤੈਨੂੰ ਆਖਦਾ।
ਨਾਲੇ ਨੂੰ ਜਾੜੂਗੀ ਇਹ ਭਾਈ। ਆ ਲੈ।
ਫੜੇ ਕਿਉਂ ਸੀ ਆਖਾ?
ਐਤਕੀ ਹੋਈ ਇਹੋ ਜਿਹੀ ਗੱਲ ਗੱਲ ਮੈਂ ਜਦੋਂ
ਨਹੀਂ ਫੜੇ ਫੜਨੇ ਹੁੰਦਾ
ਉਹ ਫੇਰ ਮੈਂ
ਬੋਲੀ ਹੀ ਨਹੀਂ ਤੇ ਫਿਰ ਮੈਂ ਤੈਨੂੰ ਗੱਲ।
ਫੜੇ ਗੱਲ ਹੁੰਦਾ ਹੀ ਨਹੀਂ।
ਜਦੋਂ ਤੈਨੂੰ ਆਖਿਆ ਕਰਦਾ ਜ਼ਿਆਦਾ।
ਹਾਂ, ਤਾਂ ਹੁੰਦਾ ਨਹੀਂ ਪਤਾ ਹੈ।
ਜਾਂ ਤੂੰ ਆ ਭਾਈ ਰੱਖੀ ਅਗਲੇ ਤੇਰਾ ਸੌਦਾ ਕਰਾ ਕੇ ਵੇਖੀ ਸਾਰੀ ਮੰਡੀ 'ਚ ਤੁਰਿਆ ਫਿਰ ਭਲਾ।
ਆਹੋ, ਫਿਰ ਸੌ ਪੰਜਾਹ ਦਾ ਫਿਰ ਮੈਂ ਤੈਨੂੰ ਤਾਂ ਆਖਿਆ ਵੀ ਕੀ ਰੇਟ ਰੇਟ ਦੇ ਆਪਾਂ ਤੇ ਕੀ
ਨਹੀਂ ਨਹੀਂ, ਇੱਕ ਮਿੰਟ, ਪੈਸੇ ਰੁਪਈਏ ਕੁਛ ਨਹੀਂ ਬਣਦਾ,
ਸਰਪੰਚ ਇੱਕ ਹੀ
ਖਰੀਦਣਾ
ਜੇ ਪਾਈ ਰੱਖ ਲੈ,
ਗੱਲ ਦੱਸ ਦੇ ਵੀ ਦੇਣੀ ਇਹਨੇ ਦੀ ਆ।
ਐਵੇਂ, ਉਹਦਾ ਫਾਇਦਾ ਕੀ ਉਹ ਗੱਲ ਦਾ?
ਹੈ ਕਿ ਨਹੀਂ?
ਹਾਂ, ਸਾਰਾ ਕੁਝ ਛੱਡ ਕੇ
ਆਹੋ।
ਸੌਦਾ ਸਿਰੇ ਚੜੇ।
ਜਾਂ ਤਾਂ ਉਹ ਭੱਜ ਜਾਂ ਤੂੰ ਭੱਜ।
ਨਹੀਂ ਨਹੀਂ, ਮੈਂ ਤਾਂ ਤੈਨੂੰ ਆਖਿਆ ਵੀ ਮੈਂ ਤਾਂ ਉਹੀ ਗੱਲ ਕਰਦਾ ਨਹੀਂ ਤੇ ਤੇਰੇ ਨਾਲ ਵੀ ਚੱਕ ਲਾ ਆਪਣੀ ਗੱਲ ਜੀ।
ਕਿੰਨੇ ਆਖਿਆ?
ਚੌਦਾਂ ਕਹਿੰਦਾ ਜੀ।
ਹਾਂ ਨਾ
ਚਲੋ ਆਖਿਆ ਗਿਆਰਾਂ ਦੀ ਹੋ ਗਈ, ਜੇ ਹਾਂ ਕਰਦੇ ਜਾਂ ਨਾ ਕਰਦੇ ਜਾ।
ਲਾ ਫੜ।
ਚੌਦਾਂ ਚੌਦਾਂ ਕਰੀ ਜਾ, ਕਰੀ ਜਾ, ਚੱਤ ਮਰਦਾ ਵੇਖ।
ਹੋਰ ਫੜ ਲੂ ਨੋਟ।
ਲਿਓ ਲਿਓ।
ਗਿਆਰਾਂ ਹਜ਼ਾਰ ਕਹਿੰਦਾ, ਗਿਆਰਾਂ ਲੈ ਲੈ।
ਬਈ ਆਹ ਪੱਠ ਦਾ ਸੌਦਾ ਸਿਰੇ ਚੜ ਗਿਆ।
ਆ ਤੈਨੂੰ
ਤੇ ਕਿੰਨੇ ਦੀ ਕਰਤੀ ਬਾਈ?
ਸਾਢੇ ਗਿਆਰਾਂ ਹਜ਼ਾਰ ਦੀ ਲਿਖਾਈ ਆਪੋ ਆਪਣੀ।
ਆਪੋ ਆਪਣੀ ਲਈ ਠੀਕ ਆ ਜੀ।
ਹਾਂਜੀ।
ਉਹ ਕੋਈ ਗੱਲ ਨਹੀਂ, ਬੱਲਾ ਕੋਈ ਕਿਸੇ ਦਾ ਕੱਢ ਕੱਢ ਲੈਣ ਗਿਆ।
ਚਲੋ ਕੋਈ ਨਹੀਂ, ਕੋਈ ਨਹੀਂ। ਲਓ ਵੀ ਆਹ ਸਿਰੇ ਚੜ ਗਿਆ ਸੌਦਾ। ਅਸੀਂ ਉਧਰ ਪਰਲੇ ਪਾਸੇ ਸੌਦਾ ਕਰੀ ਜਾਂਦੇ ਸੀਗੇ ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ। ਸਾਡਾ ਵੀ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ। ਕਿਹੜੇ ਪਿੰਡੋਂ ਆਏ ਬਾਈ? ਆਹੀ ਪਿੰਡ ਆ ਬਾਈਆਂ ਦਾ। ਬਾਈ ਨੇ ਬੱਕਰੀ ਲਈ ਸ਼ੇਰੀ ਬਾਈ ਜੱਗੇ ਤੋਂ, ਤੇ ਆਪ ਵੀ ਪਾਠਾ ਤੇ ਮਗਰ ਵੀ ਪਾਠਾ। ਤੁਹਾਨੂੰ ਬੱਕਰੀ ਵੀ ਦਿਖਾਉਣੇ, ਪਹਿਲਾਂ ਪੈਸੇ ਗਿਣਾ ਦਈਏ। ਉੱਨੀ ਹਜ਼ਾਰ ਦੀ ਕਰਤੀ ਆ ਤੇ ਲਿਖਾਈ ਆਪੋ ਆਪਣੀ ਆ। ਇਹ ਵਾਂਦਰ ਮੰਡੀ ਦੇ ਉੱਤੇ ਸੌਦਾ ਹੋਇਆ, ਵਾਂਦਰ ਪਿੰਡ ਦੇ ਹੀ ਇਹ ਵੀਰ ਆ ਤੇ ਬਾਈ ਜੱਗਾ ਮੰਡੀ ਲਵਾਉਂਦਾ ਇਹ ਬਾਈ ਹਰੀਕੇ ਕਲਾਂ ਹਰ ਮੰਗਲਵਾਰ ਨੂੰ। ਇਹਦੇ ਨਾਲ ਸੌਦਾ ਹੋਇਆ।
ਕਿੰਨੇ ਹੈਗੇ? ਇੱਕ ਵਾਰੀ ਆਗਣਾ ਦੋ ਨਾ।
ਹਾਂ, ਗਿਣਾ ਦਿਓ ਨਾ ਕਿਰਾ।
ਆਗਣਾ ਦੇ ਇੱਕ ਵਾਰੀ, ਇੱਕ ਵਾਰੀ ਆਗਣਾ ਦੇ ਬਈ। ਆ ਬਾਅਦ ਚ ਲਾ ਲਈ ਬਈ।
ਬਾਈ, ਬੀੜੀ ਨਾ ਲਾਈ।
ਗਿਣ ਲੱਗ ਗਏ। ਇੱਕ ਵਾਰੀ ਆਗਣਾ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਾਢੇ ਸੋਲਾਂ ਹਜ਼ਾਰ ਆ ਬਾਈ। ਇਹ ਪਾ ਜੇਬ 'ਚ ਤੇ ਲਿਖਾਈ ਕਰਾਓ ਬਾਈ। ਆਹ ਬੱਕਰੀ ਆ ਤੇ ਆਹ ਨਾਲ ਪਾਠਾ, ਬਹੁਤ ਚੰਗੀ, ਨੱਕ ਨਕੌੜਾ ਬਹੁਤ ਆ ਪੱਠ ਦਾ। ਆਹ ਬੈਠੀ ਆ। ਲਓ ਵੀ ਆਹ ਪਾਠਾ ਜਿਹੜੀ ਚੁੰਗੀ ਜਾਂਦੀ ਆ ਤੇ ਆਹ ਬੱਕਰੀ ਆ ਜਿਹੜਾ ਸੌਦਾ ਹੁਣ ਸਿਰੇ ਚੜਿਆ।
ਹੋ ਗਿਆ ਜੀ, ਹੋ ਗਿਆ ਸੌਦਾ, ਹੋਰ ਨਹੀਂ ਰਿਹਾ।
ਹਾਂ, ਸਿਰੇ ਚੜ ਗਿਆ, ਅਸੀਂ ਚੜਾਇਆ ਹੁਣੇ।
ਹਾਂ, ਹੋ ਗਿਆ ਸੌਦਾ, ਹੋ ਗਿਆ ਪੱਕਾ, ਹੋ ਗਿਆ ਸੌਦਾ।
ਹਾਂਜੀ, ਠੀਕ ਹੈ ਜੀ। ਬਈ ਆਹ ਬਾਈ ਨੇ ਬੱਕਰੀ ਲਈ ਆ ਇਹ। ਬਾਈ ਆਹੀ ਪਿੰਡ ਆ ਨਾ? ਤੇ ਦੁੱਧ ਵਾਸਤੇ ਹੀ ਲਈ ਆ ਬਾਈ। ਬਹੁਤ ਚੰਗੀ ਪਾਠਾ ਬਾਈ, ਮਗਰ ਵੀ ਇਹਦੇ ਪਾਠਾ ਤੇ ਆਪ ਵੀ ਪਾਠਾ। ਤੇ ਆਹੀ ਪਿੰਡ ਆ ਤੁਹਾਡਾ ਹੈ? ਕੀ ਨਾਂ ਜੀ ਆਪਣਾ? ਬੇਅੰਤ ਸਿੰਘ। ਲੈ ਵੀ ਬੇਅੰਤ ਸਿੰਘ ਨੇ ਲਈ ਆ ਪੱਠ ਤੇ ਵਾਂਦਰ ਪਿੰਡ ਆ ਤੇ ਹਰ ਸ਼ੁੱਕਰਵਾਰੇ ਮੰਡੀ ਲੱਗਦੀ ਆ ਤੇ ਸਾਰੇ ਮੇਰੇ ਵੀਰ ਪਹੁੰਚਿਆ ਕਰੋ।
ਵਾਂਦਰ ਪਿੰਡ ਆ, ਸ਼ੁੱਕਰਵਾਰ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਇੱਥੇ ਪਹੁੰਚਣ ਦਾ ਤੇ ਸੌਦਾ ਕਰਨ ਦਾ।
ਦੇ ਦਾ ਇਹਨੂੰ ਬਾਅਦ ਚੱਕ ਫਿਰ।
ਤੂੰ ਕਿੰਨੇ ਦਿੰਦਾ ਤੈਨੂੰ?
ਨਹੀਂ ਨਹੀਂ ਨਹੀਂ, ਸੱਤ ਸੌ ਤੂੰ ਕਿਹਾ ਫਿਰ ਮੈਂ
ਦੋ ਕਿਲੋ
ਮੈਂ ਤੇ ਮੈਂ ਹੁਣ ਦੋ ਕਿਲੋ ਆਇਆ ਤੇ ਇੱਕ ਮਿੰਟ, ਦੋ ਕਿਲੋ ਆਇਆ ਤੇ ਮੈਂ ਤਾਂ ਹਜ਼ਾਰ ਦੂੰ।
ਕਿੰਨਾ?
ਛੇ ਸੌ ਦਾ ਮੁਰਗਾ ਕਰਤਾ।
ਹੋ ਗਿਆ ਜੀ ਛੇ ਸੌ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਤਿੰਨ ਹੀ ਹੋ ਗਿਆ।
ਤਿੰਨ ਹੀ ਹੋ ਗਿਆ।
ਚੱਕ ਵੀ ਤਿੰਨ ਹਜ਼ਾਰ ਰੁਪਿਆ ਦੇਤਾ ਤੇ ਆਹ ਬੱਕਰੀ ਦਾ ਸੌਦਾ ਸਿਰੇ ਚੜ ਗਿਆ। ਮਗਰ ਬੱਚਾ। ਹਾਂ ਵੀ ਕਿਵੇਂ ਕੀਤੀ ਆ?
ਆ ਲੈ ਜੀ ਗਿਆਰਾਂ ਹਜ਼ਾਰ ਦੀ ਆਪਾਂ ਬੱਕਰੀ।
ਠੀਕ ਆ ਬਾਈ।
ਦਰਸ਼ਨ ਨਾਲ ਲਈ ਹੈ।
ਦਰਸ਼ਨ ਨੇ ਲਈ ਆ।
ਗਿਆਰਾਂ ਹਜ਼ਾਰ ਦੀ ਲਈ ਹੈ।
ਛਿੰਦੇ ਨੇ ਵੇਚੀ।
ਤਿੰਨ ਹਜ਼ਾਰ ਰੁਪਿਆ ਤੁਹਾਡਾ ਗਿਆ।
ਰੁਪਇਆ ਦੇਦਾ, ਅੱਠ ਹਜ਼ਾਰ ਰੁਪਇਆ ਨੂੰ ਦੇਣਾ ਆਉਂਦੀ ਮੰਡੀ।
ਆਉਂਦੀ ਮੰਡੀ।
ਬੁੱਧਵਾਰ ਦੀ ਮੰਡੀ।
ਆਉਂਦੇ ਬੁੱਧਵਾਰ।
ਬਾਜਵੇ ਵਾਲੀ ਮੰਡੀ। ਠੀਕ ਆ ਜੀ, ਠੀਕ ਆ ਜੀ।
ਸ਼ੁੱਕਰਵਾਰ।
ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨਾਂ ਦੇ ਹੋ ਗਏ।
ਪੰਦਰਾਂ ਦਿਨਾਂ ਨੂੰ ਪੈਸੇ ਦੇਣੇ ਆ। ਪੰਦਰਾਂ ਦਿਨਾਂ ਨੂੰ
ਪੰਦਰਾਂ ਦਿਨ ਬਣੇ। ਹਾਂ,
ਬਾਜਵੇ
ਨਹੀਂ, ਆ ਮੰਡੀ ਛੱਡ ਕੇ ਅਗਲੇ ਨੂੰ ਦੇਣੇ ਆ। ਚੌਦਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ।
ਠੀਕ ਆ ਜੀ, ਠੀਕ ਆ।
ਪੰਦਰਾਂ ਦਿਨ ਹੋ ਗਏ। ਉੱਥੇ ਉੱਥੇ ਨਹੀਂ ਨਹੀਂ, ਵੱਧ ਨਹੀਂ।
ਓਕੇ ਓਕੇ, ਸਹੀ ਆ ਜੀ।
ਆ ਯਾਰ ਆ ਬਾਈ। ਹਾਂ ਯਾਰ, ਨਹੀਂ ਸਹੀ ਹੁੰਦਾ ਨਾ, ਪਹਿਲਾਂ ਬੰਦੇ ਨੂੰ ਦੱਸਿਆ ਦੋ ਹੋ ਗਿਆ, ਤਿੰਨ, ਚਾਰ, ਪੰਜ, ਛੇ,
ਆਹੀ ਆ ਮੇਮਣੇ ਅਗਲਾ ਬੂਰ ਕਰਨਾ।
ਲਓ ਵੀ ਆਹ ਜੋੜੇ ਦਾ ਸੌਦਾ। ਹੂੰ, ਇੱਕ ਉਹ ਪਰੇ ਬੂਰ ਕੰਨਾ ਇਹਦੇ ਬੱਕਰੀ ਦੇ ਪਰਲੇ ਪਾਸੇ, ਇਹ ਉਹ ਫਿਰਦਾ ਬੂਰ ਕੰਨਾ ਬੱਚਾ। ਪੈਂਹਠ ਸੌ ਦੇ ਹੋ ਗਏ। ਠੀਕ ਆ ਜੀ। ਲਓ ਵੀ ਆਹ ਬੱਕਰਾ ਲੈ ਕੇ ਆਏ। ਕੀ ਮੰਗਿਆ ਬਾਪੂ ਇਹਦਾ?
ਬਾਰਾਂ ਹਜ਼ਾਰ ਰੁਪਿਆ।
ਮਾਰਾ ਦਾ ਧੱਕਾ ਯਾਰ।
ਬਾਰਾਂ ਦਾ ਬਾਪੂ ਯਾਰ।
ਦਸ ਹਜ਼ਾਰ, ਬਾਰਾਂ।
ਦੇਣ ਲੈਣ ਕੀ ਹੈ ਜੀ?
ਦੇਣ ਲੈਣ ਯਾਰ ਜਮਾਂ ਮੈਂ।
ਹੂੰ
ਚੱਕ ਕੇ ਵੇਖ ਆਇਆ।
ਰਿਖੀ ਦਾ ਅਖੀਰ ਰਿਖੀ ਦਾ।
ਹੂੰ
ਸਾਢੇ ਰਿਖੀ ਦਾ ਚੱਕ ਤਾਂ ਇਹ ਅੱਧੇ ਕੁਆਂਟਲ ਨੂੰ ਦਿੰਦਾ।
ਦੇਣ ਲੈਣ ਦੀ ਵਾਲੀ ਗੱਲ ਕਰ।
ਤੂੰ ਕਰ ਦੇਣ ਲੈਣ ਵਾਲੀ, ਉਹਨੇ ਤਾਂ ਕਰਤੀ।
ਮੈਂ ਤਾਂ ਕਹਿਣਾ ਪੰਜ ਦਾ ਫੜਾ ਦੇ।
ਭਾਵਾਂ ਹਜ਼ਾਰ ਕਹਿੰਦੇ ਆ।
ਹਾਂ, ਸਹੀ ਗੱਲ ਆ ਬਈ, ਸਹੀ ਗੱਲ ਆ।
ਗੁੱਸੇ ਵਾਲਾ ਆਦਮੀ ਨਹੀਂ ਕਿਸੇ
ਨਾ ਫੜਾਓ ਸਾਈ ਯਾਰ।
ਜੈ ਜੇ।
ਇਹ ਯੋਗਰਾਜ ਆ ਖੜਾ, ਡੰਡੇ ਵਾਲਾ ਯੋਗਰਾਜ।
ਠੀਕ ਹੈ।
ਉਹੀ ਦੱਸ ਤੇ
ਇਹਨੂੰ ਉੱਚਾ ਸੁਣਦਾ, ਬੋਲ ਕੇ ਦੱਸ। ਦੱਸ ਦੇ ਤੂੰ ਦੱਸ।
ਜਾ ਯਾਰ, ਤਾਂ ਤੂੰ ਤਾਂ ਹੈਗੀ ਆ ਉੱਚਾ ਸੁਣਦਾ।
ਐ ਨੂੰ ਪੁੱਤ ਮਾੜਾ ਜਿਹਾ ਪਿੱਛੇ ਨੂੰ ਰਹਿ।
ਯਾਰ।
ਉਂਗਲਾਂ ਖੜੀਆਂ ਕਰ ਦੇ।
ਨੂੰ ਹੀ ਦੱਸ ਦੇ ਯਾਰ, ਇੰਨਾ ਬੰਦਾ
ਦਾ ਦੇਣਾ ਸਹੀ ਦੱਸ ਦੇ ਤੂੰ ਰਾਹ ਦੇ।
ਪੰਜ ਉਂਗਲਾਂ ਖੜੀਆਂ ਕਰ।
ਮੈਂ ਤਾਂ ਤੈਨੂੰ ਕਹਿ ਤੂੰ ਕਿਹਾ ਇੰਨੇ ਦਿਨਾ।
ਪੰਜ ਕਹਿੰਦੇ ਆ।
ਤੁਸੀਂ ਬੋਲਦੇ ਵੀ ਕਿੰਨੇ? ਹਾਂ, ਭਾਵਾਂ ਪੰਜ ਪੰਜ ਕਹਿੰਦੇ ਭਾਵਾਂ।
ਆਲਾ ਫੜ, ਪੰਜ ਤਾਂ ਤੈਨੂੰ ਆਖੀ ਜਾਣਾ।
ਤੇ ਉਹ ਸੁਣਿਆ ਹੀ ਨਹੀਂ।
ਮੈਂ ਹੱਸ ਪਿਆ ਵੀ ਬਹੁਤ ਆ ਚੱਲ।
ਬਹੁਤ ਦਾ ਫੜਾ।
ਨਹੀਂ ਆਏ ਨਹੀਂ ਨਾ।
ਝੋਲੀ ਚ ਪਾ ਰਸਾ।
ਨਾ ਨਾ ਨਾ।
ਕਿੰਨੇ ਦਾ ਦਿੰਦਾ ਫਿਰ?
ਕੋਈ ਰਾਹ ਪਾ ਬਾਪੂ, ਐ ਨਹੀਂ ਗੱਲ ਬਣਨੀ।
ਰਾਹ ਤਾਂ ਕੁਛ ਮਾੜੇ ਮੋਟਾ ਫੇਰ ਹੀ ਰਾਹ ਪਵਾਂ ਹੁਣ ਕੰਡੇ ਯਾਰ।
ਅੱਠ ਦੋ। ਇੱਕ।
ਚੱਲ ਤੂੰ ਜੇ ਪੈਸੇ ਮਾੜੇ ਲੱਗੇ ਪੈਸੇ ਤਾਂ।
ਦੋ।
ਤਿੰਨ,
ਮਾੜਾ ਹੋਇਆ ਕਿ ਮੋੜ।
ਚਾਰ, ਪੰਜ, ਛੇ।